ਉਦਯੋਗਿਕ ਨਗਰੀ ਮੰਡੀ ਗੋਬਿੰਦਗੜ੍ਹ ਵਿੱਚ ਅਸਲੇ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਸ਼ਿਵਾ ਨਾਮਕ ਆਰੋਪੀ ਤੇ ਪੁਲਿਸ ਦਰਮਿਆਨ ਮੁੱਠਭੇੜ ਦਾ ਮਾਮਲਾ ਸਾਹਮਣੇ ਆਇਆ ਹੈ। ਲੁੱਟ-ਖੋਹ ਕਰਨ ਵਾਲੇ ਆਰੋਪੀ ਸ਼ਿਵਾ ਨੂੰ ਜਦੋਂ ਪੁਲਿਸ ਵੱਲੋਂ ਮੰਡੀ ਗੋਬਿੰਦਗੜ੍ਹ ਵਿੱਚ ਲੁੱਟ-ਖੋਹ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਕੋਲੋਂ ਅਸਲਾ ਬਰਾਮਦ ਕਰਨ ਸਮੇਂ ਸ਼ਿਵਾ ਵੱਲੋਂ ਪੁਲਿਸ ਹੋਮਗਾਰਡ ਮੁਲਾਜ਼ਮ ਤੇ ਗੋਲੀ ਚਲਾ ਦਿੱਤੀ, ਜਿਸ ਤੇ ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਉਸ ਦੀ ਲੱਤ ਵਿੱਚ ਗੋਲੀ ਮਾਰੀ ਗਈ ਹੈ। ਪੁਲਿਸ ਵੱਲੋਂ ਜ਼ਖਮੀ ਹੋਮਗਾਰਡ ਮੁਲਾਜ਼ਮ ਅਤੇ ਆਰੋਪੀ ਸ਼ਿਵਾ ਨੂੰ ਇਲਾਜ ਲਈ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਸ਼ਿਵਾ ਤੇ ਪਹਿਲਾਂ ਵੀ ਲੁੱਟ-ਖੋਹ ਦੇ ਪਰਚੇ ਦਰਜ ਨੇ, ਜੋ ਕਿ ਵੱਡੇ ਲੈਵਲ ਤੇ ਲੁੱਟ-ਖੋਹਾਂ ਦਾ ਰੈਕੇਟ ਚਲਾਉਂਦਾ ਸੀ, ਜਿਸ ਦੇ ਸੰਪਰਕ ਵਿੱਚ ਲੁੱਟ-ਖੋਹਾਂ ਕਰਨ ਵਾਲੇ ਹੋਰ ਵੀ ਵਿਅਕਤੀ ਸ਼ਾਮਲ ਹੋ ਸਕਦੇ ਨੇ, ਜਿਨ੍ਹਾਂ ਦੀ ਸਰਗਰਮੀ ਨਾਲ ਜਿਹੜੀ ਕਿ ਭਾਲ ਕੀਤੀ ਜਾ ਰਹੀ ਹੈ।
ਸਰ, ਕੋਈ ਐਨਕਾਊਂਟਰ ਦੀ ਗੱਲ ਪਤਾ ਲੱਗੀ, ਕੀ ਹੋਇਆ, ਕੀ ਘਟਨਾ ਸੀ?
ਪਿਛਲੇ ਮਹੀਨੇ ਦਸੰਬਰ, 19 ਦਸੰਬਰ ਨੂੰ ਇੱਕ ਇਤਲਾ ਮਿਲੀ ਸੀ ਸਾਡੀ ਟੀਮ ਨੂੰ ਕਿ ਇੱਕ ਵਿਅਕਤੀ ਸੀ, ਉਹ ਜਦੋਂ ਗੋਬਿੰਦਗੜ੍ਹ ਦੇ ਵਿੱਚ ਹੀ ਸੀਗਾ ਤੇ ਪਿੱਛੇ ਤੋਂ ਬੰਦੇ ਆਏ ਮੋਟਰਸਾਈਕਲ ਤੇ ਸਵਾਰ ਤੇ ਉਹਦੇ ਨਾਲ ਕੁੱਟਮਾਰ ਕੀਤੀ ਤੇ ਲੁੱਟ ਖੋਹ ਕੀਤੀ। ਤੇ ਫੌਰੀ ਤੌਰ ਤੇ ਜਿਹੜੇ ਐਸਐਚਓ ਗੋਬਿੰਦਗੜ੍ਹ ਸੀਗੇ, ਉਹਨਾਂ ਨੇ ਇਸ ਵਕਤ ਸਾਰਾ ਮੌਕਾ ਮੁਲਾਹਿਜ਼ਾ ਕੀਤਾ, ਐਫਆਈਆਰ ਦਰਜ ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਇਹਦੇ ਵਿੱਚ ਦੋਸ਼ੀਆਂ ਦੀ ਭਾਲ ਦੇ ਲਈ ਐਸਪੀਡੀ ਸਾਹਿਬ ਦੇ ਅੰਡਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਹੜੀ ਕਿ ਦੋਸ਼ੀਆਂ ਦੀ ਭਾਲ ਕਰ ਰਹੀ। ਉਸੇ ਲੜੀ ਦੇ ਵਿੱਚ ਸਾਨੂੰ ਮੁਖਬਰੀ ਤੇ ਪਤਾ ਲੱਗਿਆ ਕਿ ਜਿਹੜਾ ਉਹਦੇ ਵਿੱਚ ਇੱਕ ਸ਼ਿਵਾ ਨਾਮ ਦਾ ਵਿਅਕਤੀ ਸੀ, ਜਿਹਨੇ ਉਹ ਲੁੱਟ ਖੋਹ ਕੀਤੀ ਸੀ ਤੇ 15 ਤਾਰੀਖ ਨੂੰ ਗੋਬਿੰਦਗੜ੍ਹ ਥਾਣੇ ਦੇ ਇਲਾਕੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਸੇ ਲੜੀ ਦੇ ਵਿੱਚ ਜਦੋਂ ਅੱਗੇ ਆਪਾਂ ਮਾਨਯੋਗ ਜੱਜ ਸਾਹਿਬ ਤੋਂ ਵੀ ਰਿਮਾਂਡ ਲਿੱਤੀ ਤੇ ਫਰਦਰ ਰਿਕਵਰੀ ਕਰ ਰਹੇ ਸੀਗੇ ਤੇ ਸਾਨੂੰ ਪਤਾ ਲੱਗਿਆ ਕਿ ਉਹਦੇ ਕੋਲ ਇੱਕ ਨਾਜਾਇਜ਼ 32 ਬੋਰ ਦਾ ਰਿਵਾਲਵਰ ਵੀ ਹੈ ਤੇ ਉਹ ਰਿਵਾਲਵਰ ਹੈ, ਪਿਸਟਲ ਹੈ। ਤੇ ਉਸੀ ਦੇ ਵਿੱਚ ਅੱਗੇ ਜਦੋਂ ਆਪਾਂ ਇੱਥੇ ਜਦੋਂ ਰਿਕਵਰੀ ਕਰਾਣੇ ਆਏ ਤੇ ਸਾਨੂੰ ਇੱਥੇ ਜਿਹੜਾ ਹੈਗਾ ਜਦੋਂ ਆਪਾਂ ਇਧਰ ਗੋਬਿੰਦਗੜ੍ਹ ਦੇ ਇਲਾਕੇ ਦੇ ਵਿੱਚ ਹੀ ਆਏ ਸੀ ਤੇ ਉਹਨੇ ਸਾਡੀ ਟੀਮ ਤੇ ਫਾਇਰ ਕੀਤਾ। ਫਾਇਰ ਤਾਂ ਨਹੀਂ ਲੱਗਿਆ ਟੀਮ ਨੂੰ, ਬਟ ਉਹਦੇ 'ਚ ਸਾਡਾ ਇੱਕ ਮੁਲਾਜ਼ਮ ਸੀਗਾ ਹੋਮਗਾਰਡ ਦਾ ਗੁਰਸੇਵਕ, ਉਹ ਜ਼ਖਮੀ ਹੋ ਗਿਆ, ਗਿਰ ਪਿਆ ਸੀਗਾ, ਝਰੀਟਾ ਵੱਜ ਗਿਆ ਸੀ, ਬਟ ਫਿਲਹਾਲ ਆਊਟ ਆਫ ਡੇਂਜਰ। ਤੇ ਜਵਾਬੀ ਫਾਇਰ ਦੇ ਵਿੱਚ ਫਿਰ ਸਾਡੀ ਟੀਮ ਨੇ ਵੀ ਫਾਇਰ ਕੀਤਾ, ਜਿਹਦੇ ਵਿੱਚ ਉਹ ਵੀ ਜਿਹੜਾ ਹੈਗਾ ਉਹਦੇ ਗੋਡਿਆਂ ਤੇ ਅੱਗੇ ਸ਼ਾਟ ਲੱਗਿਆ ਤੇ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਦੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਮੁਲਾਜ਼ਮ ਨੂੰ ਵੀ ਤੇ ਜਿਹੜਾ ਉਹ ਸ਼ਿਵਾ ਸੀਗਾ ਜਿਹੜਾ ਜ਼ਖਮੀ ਹੋਇਆ ਉਹਨੂੰ ਵੀ, ਦੋਨਾਂ ਨੂੰ ਹੀ ਸਿਵਲ ਹਸਪਤਾਲ ਵਿਖੇ ਲੈ ਜਾਏ। ਫਿਲਹਾਲ ਉਹ ਜੇਰੇ ਇਲਾਜ ਹਨ ਤੇ ਆਊਟ ਆਫ ਡੇਂਜਰ ਹੈ ਤੇ ਜਿਹੜਾ ਹੈਗਾ ਉਹਦੇ ਕੋਲ ਜਿਹੜਾ ਅਸਲਾ ਸੀ ਉਹ ਅਸੀਂ ਬਰਾਮਦ ਕਰ ਲਿਆ ਤੇ ਅੱਗੇ ਇਸ ਕੇਸ ਦੀ ਫਰਦਰ ਜਿਹੜੀ ਤਫਤੀਸ਼ ਹੈ ਉਹ ਜਾਰੀ।
ਸਰ, ਕਿੰਨੇ ਬੋਰ ਦਾ ਪਿਸਟਲ ਹੈ ਜਿਹੜਾ?
32 ਬੋਰ ਦਾ ਹੈ।
ਸਰ, ਕਿੰਨੇ ਕੁ ਕੇਸ ਨੇ ਇਹਦੇ ਤੇ ਜਿਹੜੇ ਪਹਿਲਾਂ ਰਜਿਸਟਰਡ ਨੇ?
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਇਹ ਪਿਛਲੇ ਕਈ ਸਾਲਾਂ ਤੋਂ ਇਲਾਕੇ ਦੇ ਵਿੱਚ ਲੁੱਟ ਖੋਹ, ਤੇ ਜਿਹੜੀ ਹੈਗੀ ਆ ਹਥਿਆਰਾਂ ਦੇ ਨਾਲ ਡਕੈਤੀ ਕਰਦਾ ਰਿਹਾ ਹੈ। ਇਹਦੇ ਤੇ ਹੁਣ ਤੱਕ 9 ਪਰਚੇ ਦਰਜ ਹੈ, ਜਿਹਦੇ ਵਿੱਚ ਆਪਣੇ ਜ਼ਿਆਦਾਤਰ ਪਰਚੇ ਖੋਹ ਦੇ ਹੈਗੇ ਆ, ਆਰਮਡ ਡਕੈਤੀ ਦੇ ਹੈਗੇ ਆ ਤੇ ਪਿੱਛੇ ਜੇ ਨਸ਼ੇ ਸੰਬੰਧੀ ਵੀ ਦਸੰਬਰ ਚ ਪਰਚਾ ਦਰਜ ਹੋਇਆ ਤੇ ਕਾਫੀ ਟਾਈਮ ਤੋਂ ਇਹ ਜਿਹੜਾ ਹੈ ਇਸ ਕੰਮ 'ਚ ਲੱਗਿਆ ਹੋਇਆ ਤੇ ਹੁਣ ਸਾਡੀ ਟੀਮ ਨੇ ਇਹਨੂੰ ਰਾਉਂਡ ਅਪ ਕਰਕੇ ਤੇ ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਅਮਲ।
ਕਿੰਨੇ ਮੈਂਬਰ ਨੇ ਇਹਦੇ ਨਾਲ, ਕੋਈ ਐਸੋਸੀਏਟ ਹੈ?
ਜੀ, ਇਹਦੇ ਨਾਲ ਬਿਲਕੁਲ ਜੀ, ਇਹ ਗਿਰੋਹ ਹੈ ਇਹਦੇ ਨਾਲ ਤੇ ਉਹਦੇ ਤੇ ਸਾਡੀ ਟੀਮ ਕੰਮ ਕਰ ਰਹੀ ਹੈ। ਹਜੇ ਉਹ ਜਦੋਂ ਪ੍ਰੋਪਰ ਜਦੋਂ ਠੀਕ ਹੋ ਜਾਂਦਾ, ਮੈਡੀਕਲੀ ਫਿਟ ਹੋ ਜੂ, ਫਿਰ ਆਪਾਂ ਫਰਦਰ ਪੁੱਛਗਿੱਛ ਕਰਾਂਗੇ। ਜਿਹੜੀ ਪਤਾ ਲੱਗਦੀ ਹੈ ਆਪ ਜੀ ਦੇ ਨਾਲ ਸਾਂਝਾ ਕਰਾਂਗੇ।